ਅਕਾਲੀ ਦਲ ਤੇ ਬੀਜੇਪੀ ਦਾ ਹੋ ਗਿਆ ਗੱਠਜੋੜ। ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਕਿਵੇਂ ਗੱਠਜੋੜ ਹੋਇਆ ਹੈ, ਕੀ ਸਾਰੀਆਂ ਸਥਿਤੀਆਂ ਨੇ, ਕੀ ਪੂਰਾ ਮਾਜਰਾ ਹੈ, ਕਿਉਂ ਗੱਠਜੋੜ ਦਾ ਰੌਲਾ ਇੱਕ ਵਾਰ ਫਿਰ ਪਿਆ ਹੈ, ਕਿਹਦੇ ਵਿੱਚ ਗੱਠਜੋੜ ਹੋਇਆ, ਕਿਹੜਾ ਲੀਡਰ ਅੱਗੇ ਆਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿਚਕਾਰ ਗੱਠਜੋੜ ਨੂੰ ਲੈ ਕੇ ਬੜੇ ਲੰਬੇ ਚਿਰ ਤੋਂ ਚਰਚਾ ਚੱਲ ਰਹੀ ਹੈ। ਜੋ ਜਾਣਕਾਰੀ ਸਟੀਕ ਮੇਰੇ ਕੋਲੇ ਹੈ ਉਹ ਮੈਂ ਤੁਹਾਨੂੰ ਬਾਅਦ ਚ ਦੱਸਦਾ, ਪਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਇਆ, ਗੱਠਜੋੜ ਦੇ ਪੋਸਟਰ ਵੀ ਲੱਗ ਗਏ, ਬੱਲੇ ਬੱਲੇ ਹੋ ਗਈ, ਰੋਲਾ ਪੈ ਗਿਆ। ਕੀ ਹੈ ਪੂਰਾ ਮਾਜਰਾ? ਦਰਅਸਲ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਦੇ ਪੋਸਟਰ ਲੱਗੇ, ਜਿੱਥੇ ਅਕਾਲੀ ਦਲ ਬੀਜੇਪੀ ਦੇ ਵੱਡੇ ਲੀਡਰਾਂ ਦੀਆਂ ਫੋਟੋਆਂ ਲੱਗੀਆਂ ਨੇ। ਵੱਡੇ ਲੀਡਰ ਜਿਹੜੇ ਆ ਉਹ ਉਸ ਪੋਸਟਰ ਦੇ ਉੱਤੇ ਦਿਖਾਈ ਦਿੰਦੇ ਆ, ਉਸ ਫਲੈਕਸ ਬੋਰਡ ਤੇ ਦਿਖਾਈ ਦਿੰਦੇ ਆ। ਮਾਜਰਾ ਇਹ ਹੈ ਕਿ ਅਕਾਲੀ ਦਲ ਤੇ ਬੀਜੇਪੀ ਦੇ ਵਰਕਰ ਥੱਲੜਲੇ ਲੈਵਲ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ। ਇਹਦਾ ਮਤਲਬ ਇਹ ਹੈ ਕਿਉਂਕਿ ਇਹ ਪੋਸਟਰ ਕਿਸੇ ਨੇ ਤਾਂ ਲਵਾਏ ਨਾ, ਕਿਸੇ ਨੇ ਤਾਂ ਇਹ ਪੋਸਟਰ ਲਾਏ ਹੋਣਗੇ। ਪਰ ਇਹ ਗੱਲ ਅਲੱਗ ਹੈ, ਇਹ ਗੱਲ ਸੱਚੀ ਹੈ ਕਿ ਅਕਾਲੀ ਦਲ ਤੇ ਬੀਜੇਪੀ ਦੇ ਲੀਡਰ ਆਪਸ 'ਚ ਗੱਠਜੋੜ ਕਰੀ ਬੈਠੇ ਆ। ਅਕਾਲੀ ਦਲ ਦੇ ਪਹਿਲੀ ਕਤਾਰ ਦੇ ਇੱਕ ਬਹੁਤ ਵੱਡੇ ਲੀਡਰ ਨੇ ਮੇਰੇ ਕੋਲੇ ਇਹ ਗੱਲ ਮੰਨੀ ਕਿ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਦੋ ਸੌ ਪ੍ਰਤੀਸ਼ਤ, ਸੌ ਨਹੀਂ, ਪੰਜਾਹ ਨਹੀਂ, ਸੱਤਰ ਨਹੀਂ, ਨੜਿਨਵੇਂ ਨਹੀਂ, ਦੋ ਸੌ ਪ੍ਰਤੀਸ਼ਤ, ਦੋ ਸੌ ਫੀਸਦੀ ਤੈਅ ਹੋ ਚੁੱਕਿਆ ਆ। ਯਾਨੀ ਕਿ ਇਹ 'ਚ ਕੋਈ ਲੁਕੀ ਛਿਪੀ ਗੱਲ ਨਹੀਂ। ਵੱਖਰੀ ਗੱਲ ਹੈ ਕਿ ਉਹ ਪ੍ਰੈਕਟੀਕਲੀ ਗੱਠਜੋੜ ਹੁੰਦਾ ਹੈ, ਚੋਣਾਂ 'ਚ ਇਕੱਠੇ ਜਾਂਦੇ ਨੇ ਜਾਂ ਕੋਈ ਟੈਕਟੀਕਲ ਅਲਾਈਅੰਸ ਕਰਦੇ ਨੇ, ਟੈਕਟੀਕਲ ਸੈਟਿੰਗ ਕਰਦੇ ਨੇ, ਉਹ ਇੱਕ ਅਲੱਗਾ ਗੱਲ ਹੋ ਸਕਦੀ ਹੈ। ਪਰ ਇਹਨਾਂ ਦਾ ਅੰਦਰ ਖਾਤੇ ਇਹਨਾਂ ਦੀਆਂ ਕੁੰਡੀਆਂ ਫਿੱਟ ਹੋ ਚੁੱਕੀਆਂ ਨੇ। ਬੰਦੇ ਕਿਵੇਂ ਅਕਾਲੀ ਦਲ 'ਚ ਜਾ ਰਹੇ ਨੇ, ਕਿਵੇਂ ਬੀਜੇਪੀ 'ਚ ਜਾ ਰਹੇ ਨੇ, ਜਦੋਂ ਤੁਸੀਂ ਇਸ ਦੀ ਡਰਾ ਲਾਈਨ ਨੂੰ ਖੋਲ ਕੇ ਦੇਖਦੇ ਹੋ ਤਾਂ ਤੁਹਾਨੂੰ ਬਹੁਤ ਚੀਜ਼ਾਂ ਸਮਝ ਆਉਣ ਲੱਗ ਜਾਂਦੀਆਂ ਨੇਗੀਆਂ। ਇਹ ਪੋਸਟਰ ਅੰਮ੍ਰਿਤਸਰ ਦੇ ਵਿੱਚ ਲੱਗੇ ਨੇ। ਪੋਸਟਰ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ, ਅਮਿਤ ਸ਼ਾਹ, ਤਰੁਣ ਚੁੱਘ, ਬੀਬੀ ਬਾਦਲ, ਸੁਖਬੀਰ ਬਾਦਲ, ਜਗਮੋਹਨ ਰਾਜੂ, ਤੇਜਾ ਸਿੰਘ ਸਮੁੰਦਰੀ ਦੇ ਪੋਤਰੇ, ਉਹਨਾਂ ਦੀ ਫੋਟੋ, ਜਿਹੜੀ ਕਿ ਬਹੁਤ ਸਾਰੇ ਲੀਡਰਾਂ ਦੀਆਂ ਫੋਟੋਆਂ ਲੱਗੀਆਂ ਨੇ। ਤੱਕੜੀ ਤੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਵਾਲਾ ਨਿਸ਼ਾਨ ਵੀ ਲੱਗਿਆ। ਪੋਸਟਰ ਤੇ ਲਿਖਿਆ, ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਇੱਕ ਨਵੀਂ ਉਮਰ ਦੇ ਸਿਆਸਤਦਾਨ, ਜਿਹੜਾ ਮੈਨੂੰ ਲੱਗਦਾ ਕਿ ਸਿਆਸਤ 'ਚ ਪੈਰ ਧਰਦਾ ਨਜ਼ਰ ਆਉਂਦਾ ਹੈ ਫੋਟੋ ਤੋਂ, ਮੈਂ ਉਹਦੇ ਬਾਰੇ ਨਹੀਂ ਜਾਣਦਾ, ਉਹਦੀ ਫੋਟੋ ਲੱਗੀ ਹੈ। ਇਹ ਤਸਵੀਰ ਬਿਆਨ ਇਹੀ ਕਰਦੀ ਹੈ ਕਿ ਥੱਲੜਲੇ ਲੈਵਲ ਦੇ ਉੱਤੇ ਖਾਸ ਕਰਕੇ ਮਾਝੇ ਇਲਾਕੇ ਦੇ ਅੰਦਰ ਬੀਜੇਪੀ ਜਾਂ ਜਿੱਥੇ ਲੱਗਦਾ ਹੈ ਕਿ ਦੋਵੇਂ ਧਿਰਾਂ ਨੂੰ ਨੁਕਸਾਨ ਹੋ ਗਿਆ ਅਲੱਗ-ਅਲੱਗ ਲੜ ਕੇ, ਜੇ ਤੁਸੀਂ ਅੰਮ੍ਰਿਤਸਰ ਦੀਆਂ ਸੀਟਾਂ ਦੇਖ ਲਓ ਕੱਢ ਕੇ ਤਾਂ ਉਹ 'ਚ ਸਪਸ਼ਟ ਨੁਕਸਾਨ ਨਜ਼ਰ ਆਉਂਦਾ ਆ ਦੋਵੇਂ ਧਿਰਾਂ ਨੂੰ। ਪਰ ਸਵਾਲ ਇੱਥੇ ਇਹ ਖੜਾ ਹੋ ਚੁੱਕਿਆ ਹੈ ਕਿ ਕੀ ਅਕਾਲੀ ਦਲ ਸਿਰਫ ਸੀਟਾਂ ਜਿੱਤਣ ਦੇ ਲਈ, ਵੋਟ ਪ੍ਰਤੀਸ਼ਤ ਜਿੱਤਾ ਵਧਾਉਣ ਦੇ ਲਈ, ਭਾਰਤੀ ਜਨਤਾ ਪਾਰਟੀ, ਦੇਖੋ ਉਹਨਾਂ ਦਾ ਅਜਿਹੇ ਮਾਮਲਿਆਂ ਦੇ ਵਿੱਚ ਕੋਈ ਦੀਨ ਧਰਮ ਨਹੀਂ ਹੈ। ਭਾਰਤੀ ਜਨਤਾ ਪਾਰਟੀ ਨੇ ਤ੍ਰਿਪੁਰਾ ਦੇ ਵਿੱਚ ਇੱਕ ਐਸੀ ਪਾਰਟੀ ਦੇ ਨਾਲ ਗੱਠਜੋੜ ਕਰਿਆ ਸੀ ਜਿਹੜੀ ਪਾਰਟੀ ਤ੍ਰਿਪੁਰਾ ਨੂੰ ਭਾਰਤ ਤੋਂ ਅਲੱਗ ਕਰਨ ਦੀ ਮੰਗ ਕਰਦੀ ਹੈ, ਇੰਡੀਅਨ ਯੂਨੀਅਨ ਤੋਂ ਵੱਖਰੇ ਕਰਨ ਦੀ ਮੰਗ ਕਰਦੀ ਹੈ, ਨਵਾਂ ਦੇਸ਼ ਬਣਾਉਣ ਦੀ ਗੱਲ ਕਰਦੀ ਹੈ। ਕਾਮਰੇਡਾਂ ਨੂੰ ਸੱਤਾ ਤੋਂ ਲਾਂਭੇ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਉਹਦੇ ਨਾਲ ਵੀ ਅਲਾਇੰਸ ਕਰ ਲਿਆ ਸੀ। ਪਰ ਗੱਲ ਸੁਖਬੀਰ ਕਿਆਂ ਕੀ ਹੈ, ਸੁਖਬੀਰ ਬਾਦਲ ਕੀ ਹੈ ਕਿ ਕੀ ਜੇ ਤੇ ਹਜੇ ਕੱਲ ਤੱਕ ਸੱਜਰੇ ਸੱਜਰੇ ਇਲਜ਼ਾਮ ਲਾਉਂਦੇ ਸੀ ਕਿ ਸਾਡੀਆਂ ਸੰਸਥਾਵਾਂ ਨੂੰ ਕਬਜ਼ਾ ਕਰ ਰਹੇ ਨੇ, ਸਾਡੇ ਗੁਰਧਾਮਾਂ ਤੇ ਸਿੱਖ ਸੰਸਥਾਵਾਂ ਤੇ ਕਬਜ਼ਾ ਕਰ ਰਹੇ ਨੇ, ਪੰਜਾਬ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ ਭਾਜਪਾ ਦਾ ਸਟੈਂਡ ਕਿਹੋ ਜਿਹਾ ਹੈ, ਚੰਡੀਗੜ੍ਹ ਯੂਨੀਵਰਸਿਟੀ ਤੇ ਭਾਜਪਾ ਦਾ ਸਟੈਂਡ ਕੀ ਹੈ, ਅਕਾਲੀ ਦਲ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਨੂੰ ਤੋੜਨ ਦੇ ਵਿੱਚ ਕਿਸ ਤਰ੍ਹਾਂ ਭੂਮਿਕਾ ਨਿਭਾਈ ਗਈ, ਇਹੀ ਗੱਲ ਕਹਿੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਤਾਂ ਅਮਿਤ ਸ਼ਾਹ ਦੇ ਛੱਡੇ ਹੋਏ ਨੇ, ਇਹ ਤਾਂ ਬੀਜੇਪੀ ਦੇ ਇਸ਼ਾਰੇ ਤੇ ਕਰ ਰਹੇ ਨੇ, ਏਜੰਸੀਆਂ ਦੇ ਇਸ਼ਾਰੇ ਤੇ ਕਰ ਰਹੇ ਨੇ, ਇਹੀ ਗੱਲ ਕਹਿੰਦੇ ਨੇ। ਫਿਰ ਹੁਣ ਤੁਸੀਂ ਉਹਨਾਂ ਨਾਲ ਹੀ ਅਲਾਇੰਸ ਕਰ ਰਹੇ ਹੋ, ਯਾਨੀ ਕਿ ਬੀਜੇਪੀ ਦਾ ਤਾਂ ਚਲੋ ਛੱਡੋ, ਤੁਸੀਂ ਕਿਸ ਸਿਮਤ 'ਚ ਇਹ ਗੱਲ ਲੈ ਕੇ ਜਾਓਗੇ? ਤੁਹਾਡਾ ਜ਼ਮੀਰ ਗਵਾਰਾ ਕਰੂਗਾ ਜਿੱਥੇ ਤੁਸੀਂ ਇਲਜ਼ਾਮ ਲਾਉਂਦੇ ਹੋ ਜਿਹੜੇ ਵਾਕਈ ਇਹ ਸੱਚ ਹੈ ਕਿ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਚਾਰਾਜੋਈਆਂ ਜਾਰੀ ਨੇ ਕਿ ਉਹ ਕਿਸੇ ਨਾ ਕਿਸੇ ਤਰੀਕੇ ਸੰਸਥਾਵਾਂ ਤੇ ਕਾਬਜ਼ ਹੋਣ, ਤੇ ਕੀ ਸੁਖਬੀਰ ਕੇ ਸਰੈਂਡਰ ਕਰ ਰਹੇ ਨੇ, ਗੋਡੇ ਟੇਕ ਰਹੇ ਨੇ ਸੁਖਬੀਰ ਬਾਦਲ? ਇਹ ਦੋ ਤਿੰਨ ਸਵਾਲ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਖੜੇ ਹੁੰਦੇ ਨੇ। ਇਹਨਾਂ ਦਾ ਜਵਾਬ ਤਾਂ ਸੁਖਬੀਰ ਬਾਦਲ ਹੀ ਦੇ ਸਕਦੇ ਆ। ਪਰ ਹਾਂ, ਅਕਾਲੀ ਦਲ ਦੇ ਇੱਕ ਲੀਡਰ ਨੇ ਮੇਰੇ ਕੋਲੇ ਮੰਨਿਆ ਕਿ ਦੋ ਸੌ ਪ੍ਰਤੀਸ਼ਤ ਸਾਡਾ ਅਲਾਇੰਸ, ਸਾਡਾ ਗੱਠਜੋੜ ਅਕਾਲੀ ਦਲ ਦਾ ਤੇ ਬੀਜੇਪੀ ਦਾ ਤੈਅ ਹੋ ਚੁੱਕਿਆ ਆ, ਇਹ ਹੋਵੇਗਾ ਹੀ ਹੋਵੇਗਾ। ਤੇ ਆ ਲੱਗੇ ਪੋਸਟਰ ਇਸ ਗੱਲ ਦੀ ਨਿਸ਼ਾਨੀ ਭਰਦੇ ਆ ਕਿ ਥੱਲੜਲੇ ਵਰਕਰਾਂ ਨੂੰ ਕੋਈ ਨਾ ਕੋਈ ਤਾਂ ਇਸ਼ਾਰਾ ਕੀਤਾ ਜਾ ਚੁੱਕਿਆ ਹੈ।